ਸਤਿ ਸ਼੍ਰੀ ਅਕਾਲ ਸਾਰੇ ਵਿਦਿਆਰਥੀਆਂ ਨੂੰ। ਮੈਂ ਡਾਕਟਰ ਹਰਪ੍ਰੀਤ ਸਿੰਘ ਆਗਾਜ਼ ਕਲਾਸਿਸ ਪਟਿਆਲਾ ਵੱਲੋਂ। ਜਿੱਦਾਂ ਕਿ ਤੁਸੀਂ ਜਾਣਦੇ ਹੋ ਕਿ ਆਗਾਜ਼ ਕਲਾਸਿਸ ਪਟਿਆਲਾ ਪਿਛਲੇ ਲੰਮੇ ਸਮੇਂ ਤੋਂ master cadre, school lecturer, college lecturer, U G C NET, TET ਤੇ ਹੋਰ ਜਿੰਨੀਆਂ ਵੀ ਸਰਕਾਰੀ ਨੌਕਰੀਆਂ ਨੇ, ਸਾਰੀਆਂ ਦੀ ਤਿਆਰੀ ਜਿਹੜੀ ਆ ਆਨਲਾਈਨ ਤੇ ਆਫਲਾਈਨ ਮੋਡ ਦੇ ਵਿੱਚ ਕਰਵਾ ਰਿਹਾ ਹੈ। ਰਿਕਾਰਡਿੰਗ ਬੈਚ ਵੀ ਸਾਡੇ ਕੋਲ ਇਹਨਾਂ ਸਾਰਿਆਂ ਦੇ ਜਿਹੜੇ ਆ ਅਵੇਲੇਬਲ ਹਨ। ਆਗਾਜ਼ ਕਲਾਸ ਪਟਿਆਲਾ ਦਾ ਪਿਛਲੇ ਸਮੇਂ ਦੌਰਾਨ ਸ਼ਾਨਦਾਰ ਨਤੀਜਾ ਰਿਹਾ, ਜਿਸ ਵਿੱਚ ਆਗਾਜ਼ ਕਲਾਸ ਪਟਿਆਲਾ ਦੇ ਵਿਦਿਆਰਥੀ ਗੁਰਦਾਸ ਸਿੰਘ ਨੇ ਇਕਤਾਲੀ ਇਕਾਹਠ ਦੇ ਪੇਪਰ ਵਿੱਚੋਂ ਡੇਢ ਸੌ ਦੇ ਵਿੱਚੋਂ ਇੱਕ ਸੌ ਸੰਤਾਲੀ ਨੰਬਰ ਲੈ ਕੇ ਪੂਰੇ ਪੰਜਾਬ ਦੇ ਵਿੱਚੋਂ ਟੌਪ ਕੀਤਾ ਹੈ, ਪਹਿਲਾ ਸਥਾਨ ਹਾਸਲ ਕੀਤਾ ਹੈ। ਇਸੇ ਤਰ੍ਹਾਂ ਹੀ ਸੈਂਤੀ ਜ਼ੀਰੋ ਚਾਰ ਦੇ ਪੇਪਰ ਵਿੱਚ ਸਾਡੀ ਹੀ ਵਿਦਿਆਰਥਣ ਜਸਵੀਰ ਕੌਰ ਨੇ ਪੂਰੇ ਪੰਜਾਬ ਦੇ ਵਿੱਚੋਂ ਪਹਿਲਾ ਸਥਾਨ ਹਾਸਲ ਕੀਤਾ ਹੈ। ਇੱਦਾਂ ਹੀ ਸੱਠ ਸੱਠ ਦੇ ਪੇਪਰ ਵਿੱਚੋਂ ਸਾਡੀ ਵਿਦਿਆਰਥਣ ਗੁਰਲੀਨ ਕੌਰ ਨੇ ਪੂਰੇ ਪੰਜਾਬ ਵਿੱਚੋਂ ਪਹਿਲਾ ਸਥਾਨ ਹਾਸਲ ਕੀਤਾ ਹੈ। ਇਵੇਂ ਹੀ U G C NET ਦੋ ਹਜ਼ਾਰ ਇੱਕੀ ਵਿੱਚੋਂ ਪ੍ਰਵੀਨ ਕੌਰ ਨੇ ਪੂਰੇ ਪੰਜਾਬ ਵਿੱਚੋਂ ਪਹਿਲਾ ਸਥਾਨ ਹਾਸਲ ਕੀਤਾ ਹੈ। ਨਾਲ ਹੀ ਪੰਜਾਬੀ ਦੇ ਵਿਸ਼ੇ ਵਿੱਚੋਂ ਪੂਰੇ ਭਾਰਤ ਵਿੱਚੋਂ ਪਹਿਲਾ ਸਥਾਨ ਜਿਹੜਾ ਹੈ ਹਾਸਲ ਕੀਤਾ ਹੈ। ਇਵੇਂ ਹੀ ਦੋ ਹਜ਼ਾਰ ਸੋਲਾਂ ਦੇ U G C NET ਵਿੱਚ ਗੁਰਲੀਨ ਕੌਰ ਨੇ ਪੂਰੇ ਭਾਰਤ ਵਿੱਚੋਂ ਪਹਿਲਾ ਸਥਾਨ ਹਾਸਲ ਕੀਤਾ ਹੈ। ਇਹ ਸਾਡੇ ਕੁਝ ਵਿਦਿਆਰਥੀ ਜਿਨ੍ਹਾਂ ਨੇ ਵੱਡੀਆਂ ਪ੍ਰਾਪਤੀਆਂ ਹਾਸਲ ਕੀਤੀਆਂ ਆਗਾਜ਼ ਕਲਾਸਿਸ ਪਟਿਆਲਾ ਵੱਲੋਂ। ਇਸੇ ਤਰ੍ਹਾਂ ਹੀ ਜਗਤਾਰ ਸਿੰਘ ਨੇ ਸਕੂਲ ਲੈਕਚਰਾਰ ਦੇ ਪੇਪਰ ਵਿੱਚੋਂ ਹੈਂਡੀਕੈਪ ਕੋਟੇ ਵਿੱਚੋਂ ਦੂਸਰਾ ਸਥਾਨ ਹਾਸਲ ਕੀਤਾ ਹੈ। ਇਵੇਂ ਹੀ ਸਾਡੇ ਹੋਰ ਬਹੁਤ ਸਾਰੇ ਵਿਦਿਆਰਥੀ ਆ ਜਿਨ੍ਹਾਂ ਨੇ ਅਲੱਗ-ਅਲੱਗ ਪੇਪਰਾਂ ਵਿੱਚੋਂ ਸ਼ਾਨਦਾਰ ਨਤੀਜੇ ਪ੍ਰਾਪਤ ਕੀਤੇ। ਆਗਾਜ਼ ਕਲਾਸਿਸ ਦੇ ਵਿਦਿਆਰਥੀ ਲਗਭਗ ਹਰੇਕ ਪੇਪਰ ਵਿੱਚੋਂ ਅੱਸੀ ਪਰਸੈਂਟ ਦੇ ਕਰੀਬ ਜਿਹੜੇ ਆ ਉਹ ਸਿਲੈਕਟ ਹੋਏ ਹਨ। ਆਗਾਜ਼ ਕਲਾਸਿਸ ਪਟਿਆਲਾ ਮੌਜੂਦੇ ਸਮਾਂ ਮੌਜੂਦਾ ਸਮੇਂ ਵਿੱਚ master cadre, U G C NET, school lecturer, college lecturer, P S TET ਤੇ ਹੋਰ ਬਹੁਤ ਸਾਰੇ ਬੈਚ ਜਿਹੜੇ ਆ ਉਹ ਚਲਾ ਰਿਹਾ ਹੈ। ਅਸੀਂ ਇਸ ਸਮੇਂ ਦੌਰਾਨ ਜੂਨ ਦੇ ਵਿੱਚ ਹੌਲੀਡੇਜ਼ ਦੇ ਵਿੱਚ ਹੌਲੀਡੇ ਇੱਕ ਆਫਰ ਲਾਏ ਹੋਏ ਹਨ। ਉਹਨਾਂ ਆਫਰ ਬਾਰੇ ਮੈਂ ਤੁਹਾਨੂੰ ਜਾਣਕਾਰੀ ਜਿਹੜਾ ਅੰਤ ਤੇ ਇਸ ਵੀਡੀਓ ਤੇ ਦੇਵਾਂਗਾ। ਪਰ ਅਸੀਂ ਮਾਸਟਰ ਕੇਡਰ ਨਾਲ ਰਿਲੇਟਡ ਇਸ ਜੂਨ ਮਹੀਨੇ ਵਿੱਚ ਹੋਰ ਵੀ ਚਾਰ ਕੋਰਸ ਜਿਹੜੇ ਸ਼ੁਰੂ ਕੀਤੇ। ਇੱਕ ਕ੍ਰੈਸ਼ ਕੋਰਸ ਆ ਸਾਡਾ ਤੀਹ ਦਿਨ ਦਾ, ਉਹ ਤੁਸੀਂ ਲੈ ਸਕਦੇ ਹੋ। ਇਹਦਾ ਡੈਮੋ ਜਿਹੜਾ ਅੱਜ ਮੈਂ ਦੋ ਜੂਨ ਨੂੰ ਆਪਣੇ YouTube channel ਤੇ ਲਾਇਆ ਵੀ ਉਹ 'ਚ ਕੀ ਹੋਵੇਗਾ, ਉਹ ਤੁਸੀਂ ਵੇਖ ਸਕਦੇ ਹੋ। ਇੱਕ ਟੈਸਟ ਸੀਰੀਜ਼ ਦੇ ਅਲੱਗ-ਅਲੱਗ ਮੋਡ ਨੇ, ਟੈਸਟ ਸੀਰੀਜ਼ ਰਿਕਾਰਡਿੰਗ ਮੋਡ ਦੇ ਵਿੱਚ ਆ, ਟੈਸਟ ਸੀਰੀਜ਼ ਲਾਈਵ ਐਮਸੀਕਿਊ ਦੀ ਆ, ਉਹ ਤੁਸੀਂ ਲੈ ਸਕਦੇ ਹੋ। ਭਾਸ਼ਾ ਵਿਗਿਆਨ ਤੇ ਵਿਆਕਰਣ ਦਾ ਕੋਰਸ ਆ, ਜਿਹਦੇ 'ਚ ਅਸੀਂ ਜ਼ੀਰੋ ਤੋਂ ਲੈ ਕੇ ਵਿਆਕਰਣ ਤੇ ਭਾਸ਼ਾ ਵਿਗਿਆਨ ਦਾ ਜਿਹੜੇ ਸਾਰੇ ਟੌਪਿਕ ਲਗਭਗ ਅਸੀਂ ਇੱਕ ਮਹੀਨੇ 'ਚ ਕਰਾਵਾਂਗੇ, ਉਹ ਤੁਸੀਂ ਜਿਹੜਾ ਸਾਡਾ ਕੋਰਸ ਲੈ ਸਕਦੇ ਹੋ। ਇੱਕ ਬੀਏ ਦੀਆਂ ਪਾਠਕ੍ਰਮ ਦੀਆਂ ਸੱਠ ਪੁਸਤਕਾਂ ਤਿੰਨਾਂ ਯੂਨੀਵਰਸਿਟੀਆਂ ਦਾ ਕੋਰਸ ਆ, ਉਹ ਤੁਸੀਂ ਸਾਡਾ ਸਾਡੇ ਕੋਲੋਂ ਲੈ ਸਕਦੇ ਹੋ, ਉਹਦੇ ਵਿੱਚ ਵੀ ਤੁਸੀਂ ਜਿਹੜਾ ਆਪਣੀ ਤਿਆਰੀ ਕਰ ਸਕਦੇ ਹੋ। ਇਹ ਚਾਰ ਕੋਰਸ ਅਲੱਗ-ਅਲੱਗ ਇਹਨਾਂ ਚਾਰਾਂ ਦੀ ਅਲੱਗ-ਅਲੱਗ ਫੀਸ ਆ। ਕੋਈ ਵਿਦਿਆਰਥੀ ਲੈਣਾ ਚਾਹੁੰਦਾ ਸਾਡੇ ਨਾਲ ਜਿਹੜਾ ਕੰਟੈਕਟ ਕਰ ਸਕਦਾ ਹੈ। ਅਸੀਂ ਇਹਨਾਂ ਦਿਨਾਂ ਦੇ ਵਿੱਚ ਆਪਣੇ ਆਪਣੇ ਵਿਦਿਆਰਥੀਆਂ ਦੇ ਲਈ ਬਹੁਤ ਸਾਰੇ ਆਫਰ ਲਾਏ ਆ, ਜਿਹੜੇ ਮੈਂ ਅੱਗੇ ਜਾ ਕੇ ਤੁਹਾਨੂੰ ਦੱਸਦਾ ਹਾਂ। ਉਸ ਤੋਂ ਪਹਿਲਾਂ ਥੋੜ੍ਹਾ ਜਿਹਾ ਆਗਾਜ਼ ਕਲਾਸਿਸ ਬਾਰੇ ਤੁਸੀਂ ਜਾਣ ਲਓ ਕਿ ਆਗਾਜ਼ ਕਲਾਸਿਸ ਦੇ ਪਿਛਲੇ ਸਮੇਂ ਦੌਰਾਨ ਅੱਸੀ ਪਰਸੈਂਟ ਦੇ ਕਰੀਬ ਰਿਜ਼ਲਟ ਰਿਹਾ ਹਰ ਪੇਪਰ ਦੇ ਵਿੱਚੋਂ। ਇਸੇ ਤਰ੍ਹਾਂ ਹੀ ਇੱਕ ਚੀਜ਼ ਦਾ ਤੁਸੀਂ ਹੋਰ ਖਿਆਲ ਰੱਖਿਓ ਕਿ ਆਗਾਜ਼ ਕਲਾਸਿਸ ਦੀ ਜਿੰਨੀ ਵੀ ਤਿਆਰੀ ਹੋਏਗੀ, ਉਹ ਇਸ ਤਰ੍ਹਾਂ ਦੀ ਹੋਏਗੀ ਕਿ ਤੁਹਾਨੂੰ ਕੋਈ ਐਕਸਟਰਾ ਨੋਟਸ ਜਾਂ ਕਿਤਾਬਾਂ ਪੜ੍ਹਨ ਦੀ ਲੋੜ ਨਹੀਂ ਪਵੇਗੀ। ਸਾਡੇ ਕਰਵਾਏ ਵਿੱਚੋਂ ਹੀ ਸੌ ਪਰਸੈਂਟ ਪੇਪਰ ਆਵੇਗਾ, ਇਹ ਸਾਡੀ ਜਿਹੜੀ ਆ ਗਰੰਟੀ ਆ। ਤੁਸੀਂ ਇਸ ਤੋਂ ਇਲਾਵਾ ਸਾਡੇ ਜਿਹੜੇ ਪੁਰਾਣੇ ਰਿਜ਼ਲਟ ਵੇਖ ਸਕਦੇ ਹੋ ਸਾਡੀ ਵੈਬਸਾਈਟ ਦੇ ਉੱਤੇ ਆਗਾਜ਼ ਕਲਾਸਿਸ ਡੋਟ ਇਨ ਦੇ ਉੱਤੇ। ਇਸੇ ਤਰ੍ਹਾਂ YouTube channel ਦੇ ਉੱਤੇ ਸਾਡੇ ਜਿਹੜੇ ਆ ਡੈਮੋ ਵੇਖ ਸਕਦੇ ਹੋ। YouTube channel ਹੈ Harpreet sidhu ਆਗਾਜ਼ ਕਲਾਸਿਸ, ਤੇ ਉੱਥੇ ਬਹੁਤ ਸਾਰੇ ਜਿਹੜੀ ਆ ਸਮੱਗਰੀ ਤੁਹਾਨੂੰ ਮਿਲੇਗੀ। ਸਾਡੇ ਜਿਹੜੇ ਲੈਕਚਰ ਮਿਲਣਗੇ ਉਹ ਤੁਸੀਂ ਵੇਖ ਸਕਦੇ ਹੋ ਉਹ ਸਾਡੇ ਚੈਨਲ ਦੇ ਉੱਤੇ। ਅਸੀਂ ਜੂਨ ਦੇ ਮਹੀਨੇ ਵਿੱਚ ਆਪਣੇ ਵਿਦਿਆਰਥੀਆਂ ਲਈ ਹੌਲੀਡੇ ਆਫਰ ਲਗਾਏ ਹੋਏ ਨੇ, ਜਿਹਦੇ ਵਿੱਚ ਅਸੀਂ ਲਗਭਗ ਹਰੇਕ ਕੋਰਸ ਦੇ ਵਿੱਚ ਵੱਧ ਤੋਂ ਵੱਧ ਜਿਹੜਾ ਹੈ ਤੁਹਾਨੂੰ ਆਫਰ ਦੇਣ ਦੀ ਕੋਸ਼ਿਸ਼ ਕੀਤੀ ਹੈ। ਜਿਵੇਂ ਕਿ ਮਾਸਟਰ ਕੈਡਰ 'ਚ ਅਸੀਂ ਤਿੰਨ ਹਜ਼ਾਰ ਰੁਪਏ ਦਾ, ਯੂ ਜੀ ਸੀ ਨੈਟ 'ਚ ਚਾਰ ਹਜ਼ਾਰ ਰੁਪਏ ਦਾ, ਸਕੂਲ ਲੈਕਚਰਾਰ 'ਚ ਤਿੰਨ ਹਜ਼ਾਰ ਦਾ, ਟੈਟ 'ਚ ਤਿੰਨ ਹਜ਼ਾਰ ਦਾ, ਕਾਲਜ ਲੈਕਚਰਾਰ ਦੇ ਵਿੱਚ ਤਿੰਨ ਹਜ਼ਾਰ ਦਾ, ਈ ਟੀ ਟੀ ਦੇ ਵਿੱਚ ਦੋ ਹਜ਼ਾਰ ਦਾ। ਇਸੇ ਤਰ੍ਹਾਂ ਜਿਹੜੇ ਅਸੀਂ ਕ੍ਰੈਸ਼ ਕੋਰਸ, ਭਾਸ਼ਾ ਵਿਗਿਆਨ ਵਿਆਕਰਨ ਵਾਲਾ ਕੋਰਸ ਹੈ, ਟੈਸਟ ਸੀਰੀਜ਼ ਹੈ, ਉਹ ਸਾਰੇ ਕੋਰਸ ਅਸੀਂ ਪੰਜ ਪੰਜ ਹਜ਼ਾਰ ਰੁਪਏ ਦੇ ਵਿੱਚ ਦੇ ਰਹੇ ਹਾਂ। ਬਾਕੀ ਉਹਨਾਂ ਨਾਲ ਸੰਬੰਧਿਤ ਕਿਸੇ ਵੀ ਤਰ੍ਹਾਂ ਦੀ ਜਿਹੜੀ ਜਾਣਕਾਰੀ ਆ ਉਹ ਤੁਸੀਂ ਸਾਡੇ ਤੋਂ ਲੈ ਸਕਦੇ ਹੋ। ਦੇ ਉੱਤੇ ਤੁਸੀਂ ਨੰਬਰ ਵੇਖ ਰਹੇ ਹੋ, ਇਹਨਾਂ ਨੰਬਰ ਦੇ ਉੱਤੇ ਕਾਲ ਕਰਕੇ ਕੋਈ ਵੀ ਜਾਣਕਾਰੀ ਲੈ ਸਕਦੇ ਹੋ। ਆਨਲਾਈਨ ਮੋਡ ਦੇ ਵਿੱਚ, ਆਫਲਾਈਨ ਤੇ ਰਿਕਾਰਡਿੰਗ, ਕਿਸੇ ਵੀ ਮੋਡ ਦੇ ਵਿੱਚ ਤੁਸੀਂ ਆਪਣੀਆਂ ਜਿਹੜੀਆਂ ਕਲਾਸਾਂ ਲੈ ਸਕਦੇ ਹੋ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ, thank you.